ਹਲਕਾ ਕੇਂਦਰੀ ਅਧੀਨ ਆਉਂਦੀ ਵਾਰਡ ਨੰਬਰ ਇਕਹੱਤਰ ਵਿਖੇ ਪਿੰਡ ਫਤਾਹਪੁਰ ਭਾਈ ਸਾਹਿਬ ਸਿੰਘ ਸਰਕਾਰੀ ਹਸਪਤਾਲ ਦੇ ਸਾਹਮਣੇ ਕੂੜੇ ਦਾ ਢੇਰ ਲੱਗਾ ਹੋਇਆ ਸੀ, ਜਿਸ ਨਾਲ ਕਰੀਬ ਵੀਹ ਪਿੰਡਾਂ ਤੋਂ ਆਉਣ ਵਾਲੇ ਮਰੀਜ਼ਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਜਿਸ ਤੋਂ ਬਾਅਦ ਪਿੰਡ ਦੇ ਮੋਹਤਬਾਰਾਂ ਵੱਲੋਂ ਨਗਰ ਨਿਗਮ ਦੇ ਆਲਾ ਅਧਿਕਾਰੀਆਂ ਨਾਲ ਸੰਪਰਕ ਕੀਤਾ, ਜਿਸ ਤੇ ਐਕਸ਼ਨ ਲੈਂਦਿਆਂ ਨਗਰ ਨਿਗਮ ਵੱਲੋਂ ਮਸ਼ੀਨ ਭੇਜ ਕੇ ਕੂੜੇ ਦੇ ਢੇਰ ਨੂੰ ਚੁਕਵਾਇਆ, ਜਿਸ ਨਾਲ ਹੁਣ ਹਸਪਤਾਲ ਆਉਣ ਵਾਲੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਲਾਕਾ ਵਾਸੀਆਂ ਨੇ ਨਗਰ ਨਿਗਮ ਦੇ ਕਰਮਚਾਰੀਆਂ ਦਾ ਧੰਨਵਾਦ ਕਰਦਿਆਂ ਇਲਾਕੇ ਦੀਆਂ ਹੋਰ ਸਮੱਸਿਆਵਾਂ ਵੱਲ ਵੀ ਧਿਆਨ ਦਿਵਾਇਆ।
ਸਾਡੇ ਮੀਡੀਆ ਦਾ ਅਤੇ ਕਾਰਪੋਰੇਸ਼ਨ ਆਪਣੇ ਅਫਸਰਾਂ ਦਾ, ਜਿਨ੍ਹਾਂ ਨੇ ਅੱਜ ਸਾਡੀ ਸੁਣਵਾਈ ਕਰਕੇ, ਕਿਰਪਾ ਕਰਕੇ ਸਾਡਾ ਹੋਸਪਿਟਲ ਭਾਈ ਦਾ ਸਾਹਿਬ ਸਿੰਘ ਹਸਪਤਾਲ ਸਾਡਾ ਜਿਹੜਾ ਮੇਨ ਭਾਈ ਸਾਹਿਬ ਸਿੰਘ ਜੀ, ਉਹਦੇ ਲਾਗੇ ਇੰਨਾ ਕੁ ਕੂੜਾ ਪਾਇਆ ਸੀ, ਡੰਪ ਲੱਗੇ ਸੀ, ਇੰਨੀ ਕੁ ਪ੍ਰੋਬਲਮ ਆ ਰਹੀ ਸੀ। ਸਾਡਾ ਮਰੀਜ਼ ਤਾਂ ਘੱਟ ਤੋਂ ਘੱਟ ਵੀਹ ਪਿੰਡ ਪੈਂਦੇ ਇਹਨੂੰ ਦਵਾਈ ਲੈਣ ਆਉਂਦੇ ਸੀ। ਮੱਖੀ ਇੰਨੀ ਸੀ, ਇੰਨੀ ਬਦਬੂ ਸੀ ਵੀ ਜਿਹੜੇ ਆਣ ਕੇ ਉੱਤਰ ਕੇ ਵਿਚਾਰੇ ਮੂੰਹ ਵਲੇਟ ਕੇ ਅੰਦਰ ਵੜਦੇ ਸੀ। ਜਿਸ ਤਰ੍ਹਾਂ ਖਜ਼ਾਨੇ ਵਾਲਾ ਡੰਪ ਚੱਲਦਾ, ਇਸ ਤਰ੍ਹਾਂ ਸਾਡੇ ਪਿੰਡ ਬਣ ਪਿਆ ਸੀ। ਪਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸੋਨੀ ਸਾਹਿਬ ਦਾ ਵੀ।
ਅਤੇ ਇਹਦੀ ਇਹ ਜਿਹੜਾ ਉੱਥੇ ਸਰਕਾਰੀ ਹੋਸਪਿਟਲ ਹੈ, ਉਹਦੇ ਲਾਗੇ ਕੂੜੇ ਦੇ ਬੜੇ ਢੇਰ ਲੱਗੇ, ਇੱਕ ਤਰ੍ਹਾਂ ਦਾ ਡੰਪ ਹੀ ਬਣਿਆ ਹੋਇਆ ਸੀ। ਔਰ ਬੜੀ ਵਾਰ ਆਪਾਂ ਅਫਸਰਾਂ ਨੂੰ ਕਿਹਾ ਸੀ, ਆਲਾ ਅਫਸਰਾਂ ਨੂੰ ਵੀ ਕਿਹਾ, ਸੈਂਟਰੀ ਸਾਡੇ ਉਹਨਾਂ ਨੂੰ ਵੀ ਕਿਹਾ, ਅਤੇ ਅੱਜ ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਹੈ ਅਤੇ ਉਹਨਾਂ ਉੱਥੇ ਆਪਣੀ ਉਹ ਮਸ਼ੀਨ ਭੇਜੀ ਹੈ, ਟਿੱਪਰ ਵੀ ਭੇਜਿਆ ਅਤੇ ਉਹ ਅੱਜ ਆਪਾਂ ਕੂੜਾ ਚੁਕਾਇਆ ਵਾ। ਲੋਕਾਂ ਦੇ ਜਨਤਾ ਦੀ ਮੰਗ ਸੀ ਕਿ ਸਾਡੇ ਹੋਸਪਿਟਲ ਹੈ, ਹੋਸਪਿਟਲ ਵਿੱਚ ਲੋਕ ਦਵਾਈਆਂ ਲੈਣ ਜਾਂਦੇ ਨੇ, ਉੱਥੇ ਦੁੱਖਾਂ ਵਾਸਤੇ ਜਾਂਦੇ ਨੇ ਅਤੇ ਉਹ ਮੱਛਰ ਔਰ ਦੂਸਰੀਆਂ ਬਿਮਾਰੀਆਂ ਉੱਥੇ ਲਾਗੇ ਉਹਦੇ ਪਨਪ ਰਹੀਆਂ ਸੀ। ਅਤੇ ਉਹ ਆਪਾਂ ਅਫਸਰਾਂ ਨੂੰ ਕਹਿ ਕੇ ਅਤੇ ਅੱਜ ਕੂੜੇ ਦੇ ਜਿਹੜਾ ਉਹ ਕੂੜਾ ਚੁਕਾਇਆ ਆਪਾਂ, ਅਫਸਰਾਂ ਨੇ ਮਸ਼ੀਨ ਘਲਾਈ ਅਤੇ ਉਹ ਉਹਦਾ ਮਸਲਾ ਹੱਲ ਕਰਾਇਆ ਵਾ। ਅਤੇ ਅੱਗੋਂ ਤੋਂ ਵੀ ਜਿਹੜੇ ਬਾਕੀ ਕੰਮ ਹੋਰ ਵੀ ਬਹੁਤ ਸਾਰੇ ਨੇ ਕੰਮ, ਸੀਵ ਸੀਵਰ ਦੀਆਂ ਸਮੱਸ ਸਮੱਸਿਆ ਵੀ ਨੇ, ਹੋਰ ਬਹੁਤ ਸਾਰੀਆਂ ਨੇ, ਆਪਾਂ ਕਹਿ ਲਈਏ ਤਾਂ ਇਲਾਕੇ ਦੇ ਜਿਹੜੇ ਛੋਟੇ ਛੋਟੇ ਕੰਮ ਨੇ, ਬਿਜਲੀ ਦਾ ਕੰਮ ਹੋ ਗਿਆ, ਜਿਹੜੀਆਂ ਜ਼ਰੂਰਤਾਂ ਨੇ ਆਮ ਜਨਤਾ ਦੀਆਂ, ਛੋਟੀਆਂ ਛੋਟੀਆਂ ਜ਼ਰੂਰਤਾਂ ਕਹਿਣ ਨੂੰ ਛੋਟੀਆਂ ਨੇ ਪਰ ਸਮੱਸਿਆ ਉਹ ਵੱਡੀ ਹੁੰਦੀ ਹੈ ਜਦੋਂ ਕੋਈ।
ਵਾਰਡ ਨੰਬਰ ਇਕਹੱਤਰ ਦੇ ਅਧੀਨ ਆਉਂਦੇ ਪਿੰਡ ਫਤਾਹਪੁਰ ਵਿਖੇ ਸਰਕਾਰੀ ਹਸਪਤਾਲ ਦੇ ਸਾਹਮਣੇ ਪਿਛਲੇ ਕਈ ਮਹੀਨਿਆਂ ਤੋਂ ਕੂੜੇ ਦੇ ਢੇਰ ਲੱਗੇ ਹੋਏ ਸਨ, ਜਿਸ ਨਾਲ ਉੱਥੇ ਆਉਣ ਵਾਲੇ ਮਰੀਜ਼ਾਂ ਨੂੰ ਕਾਫੀ ਗੰਦਗੀ ਭਰੇ ਮਾਹੌਲ ਵਿੱਚ ਲੰਘਣਾ ਪੈਂਦਾ ਸੀ। ਪਰ ਇਲਾਕੇ ਦੇ ਮੋਹਤਬਾਰ ਵਿਅਕਤੀਆਂ ਵੱਲੋਂ ਇਸ ਦੀ ਸੂਚਨਾ ਜਦ ਨਗਰ ਨਿਗਮ ਨੂੰ ਦਿੱਤੀ ਤਾਂ ਨਗਰ ਨਿਗਮ ਵੱਲੋਂ ਐਕਸ਼ਨ ਲੈਂਦਿਆਂ ਤੁਰੰਤ ਉੱਥੋਂ ਕੂੜੇ ਦਾ ਢੇਰ ਚੁਕਵਾਇਆ ਗਿਆ। ਸੋ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਕੂੜੇ ਨੂੰ ਕੂੜੇ ਦੇ ਸਥਾਨ ਤੇ ਹੀ ਸੁੱਟਿਆ ਜਾਵੇ ਤਾਂ ਜੋ ਕੂੜਾ ਇੱਧਰ ਉੱਧਰ ਨਾ ਫੈਲੇ ਤੇ ਗੰਦਗੀ ਵੀ ਨਾ ਫੈਲੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।